ਗੁਰਗਿਆਨ ਚੈਨਲ ਦੇ ਸਮੂਹ ਦਰਸ਼ਕਾਂ ਨੂੰ ਪਿਆਰ ਭਰੀ ਗੁਰੂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਸਾਡਾ ਪ੍ਰੋਗਰਾਮ ਵਿਸ਼ਵਾਸ ਦੀ ਉਡਾਨ ਭਰ ਕੇ ਉੱਡਣ ਵਾਲੇ ਲੰਬੀਆਂ ਵਾਟਾਂ ਦੇ ਪਾਂਧੀ। ਇਸ ਪ੍ਰੋਗਰਾਮ ਰਾਹੀਂ ਸਿੱਖ ਯੂਥ ਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਸਫਲਤਾ ਦੀ ਮੰਜ਼ਿਲ ਕਦੀ ਵੀ ਸੌਖਿਆਂ ਨਹੀਂ ਮਿਲਦੀ ਹੁੰਦੀ, ਸਗੋਂ ਸਖਤ ਮਿਹਨਤ, ਅਥਾਹ ਉੱਦਮ ਅਤੇ ਵਿਸ਼ਵਾਸ ਦੀ ਪ੍ਰੀਖਿਆ ਵਿੱਚੋਂ ਲੰਘ ਕੇ ਝੋਲੀ ਪੈਂਦੀ ਹੈ। ਅੱਜ ਤੁਹਾਨੂੰ ਮਿਲਾ ਰਹੇ ਹਾਂ ਇੱਕ ਐਸੀ ਸ਼ਖਸੀਅਤ ਜਿਨ੍ਹਾਂ ਦਾ ਜਨਮ ਤੇ ਬਚਪਨ ਪਾਕਿਸਤਾਨ ਦੇ ਵਿੱਚ, ਟੀਨਏਜ ਪੰਜਾਬ ਦੀ ਧਰਤੀ ਤੇ, ਸਫਲਤਾ ਦੀ ਪੌੜੀ ਕੈਨੇਡਾ ਆ ਕੇ ਪ੍ਰਾਪਤ ਹੋਈ। ਅੱਜ ਕੱਲ੍ਹ ਕੈਨੇਡਾ ਦੇ ਸ਼ਹਿਰ ਕੈਲਗਰੀ ਵਿੱਚ ਰਹਿੰਦਿਆਂ ਜ਼ਿੰਦਗੀ ਜ਼ਿੰਦਾਬਾਦ ਦੇ। ਸਾਡੇ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ ਕਿ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਨੌਜਵਾਨਾਂ ਨੂੰ ਉੱਦਮ, ਮਿਹਨਤ ਅਤੇ ਸਫਲਤਾ ਦਾ ਉਤਸ਼ਾਹ ਜਗਾਉਣ ਵਾਲੀਆਂ ਕਹਾਣੀਆਂ ਉਹਨਾਂ ਦੀ ਜ਼ਿੰਦਗੀ ਵਿੱਚ ਵਾਪਰੀਆਂ ਨੇ, ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰਨ। ਅਸੀਂ ਤੁਹਾਡੀ ਜੀਵਨ ਗਾਥਾ ਰਾਹੀਂ ਸੰਦੇਸ਼ ਘਰ ਘਰ ਵਿੱਚ ਪਹੁੰਚਾਉਣ ਦੇ ਨਾਲ ਨਾਲ ਤੁਹਾਡੇ ਕਾਰੋਬਾਰ ਬਾਰੇ ਲੋਕਾਂ ਨੂੰ ਦੱਸਾਂਗੇ ਤਾਂ ਕਿ ਤੁਹਾਡੇ ਕਾਰੋਬਾਰ ਦੀ ਵੀ ਫ੍ਰੀ ਐਡ ਹੋ ਸਕੇ। ਆਪਣੇ ਕੀਮਤੀ ਵਿਚਾਰ ਸਾਡੇ ਇਸ ਪ੍ਰੋਗਰਾਮ ਰਾਹੀਂ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਈਮੇਲ GurGyanLearningCentre@gmail.com ਤੇ ਸੰਪਰਕ ਕਰ ਸਕਦੇ ਹੋ। ਮੈਂ ਦੂਸਰੇ ਐਪੀਸੋਡਸ ਦੇ ਵਿੱਚ ਵੀ ਦੱਸਿਆ ਸੀ, ਸਾਡੀ ਸਾਰੀ ਟੀਮ ਅਤੇ ਮੈਂ ਵੀ, ਅਸੀਂ ਕੰਮ ਧੰਦਿਆਂ ਵਾਲੇ ਹਾਂ। ਸਾਡੇ ਕੋਲੇ ਰਿਕਾਰਡਿੰਗ ਦੀ ਜਿਹੜੀ ਸੇਵਾ ਹੈ, ਇਹ ਆਪਾਂ ਵੀਕਐਂਡ ਤੇ ਕਰਦੇ ਹਾਂ। ਇਸ ਲਈ ਹੋ ਸਕਦਾ ਹੈ WhatsApp call attend ਨਾ ਕਰ ਸਕੀਏ, ਤੁਸੀਂ ਮੈਸੇਜ ਭੇਜ ਸਕਦੇ ਹੋ ਤੇ ਸਾਡਾ YouTube channel GurGyan channel subscribe ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਸਮੇਂ ਸਿਰ ਮਿਲ ਸਕੇ ਅਤੇ ਗੁਰਗਿਆਨ ਚੈਨਲ ਨੂੰ Facebook page ਅਤੇ Instagram ਤੇ ਵੀ ਫੋਲੋ ਕਰਦੇ ਰਹਿਣਾ। ਜਿਹੜੇ ਵੀ ਸਾਡੀ ਕਿਸੇ ਵੀ ਵੀਡੀਓ ਦੇ ਹੇਠਾਂ ਕਮੈਂਟਸ ਲਿਖਣਾ ਚਾਹੁੰਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਕਮੈਂਟਸ ਲਿਖਣ ਲੱਗਿਆਂ ਸ਼ਬਦਾਵਲੀ ਗੁਰੂ ਪਾਤਸ਼ਾਹ ਦੀ ਭੈ ਭਾਵਨੀ ਵਾਲੀ ਅਤੇ ਸੁਲਝੀ ਹੋਈ ਹੋਣੀ ਚਾਹੀਦੀ ਹੈ। ਗੈਰ ਮਿਆਰੀ, ਘਟੀਆ ਕਿਸਮ ਦੀ ਸ਼ਬਦਾਵਲੀ ਜਾਂ ਗਾਲਾਂ ਲਿਖਣੀਆਂ ਕੌਮ ਦੀ ਸ਼ਕਤੀ ਨੂੰ ਕਮਜ਼ੋਰ ਕਰਦੀਆਂ ਨੇ। ਗੈਰ ਮਿਆਰੀ ਭਾਸ਼ਾ ਵਾਲੇ ਕਮੈਂਟਸ ਡਿਲੀਟ ਕਰ ਦਿੱਤੇ ਜਾਣਗੇ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਜਲਦੀ ਹੀ ਅਗਲਾ ਐਪੀਸੋਡ ਲੈ ਕੇ ਫਿਰ ਹਾਜ਼ਰ ਹੋਵਾਂਗਾ। ਤਦ ਤੱਕ ਲਈ ਗੁਰੂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।